ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ mandy Takhar ਦੀ wedding ਰਿਸੈਪਸ਼ਨ ਸੀ, ਜਿਸ ਤੇ ਕਈ ਪੰਜਾਬੀ ਸਿਤਾਰੇ ਪਹੁੰਚੇ। ਕੌਰਬੀ, ਵਾਮਿਕਾ ਅਤੇ ਤਾਨੀਆ ਇਸ ਵਿਆਹ ਨੂੰ ਇੰਜੋਏ ਕਰਦੇ ਹੋਏ ਦਿਖਾਈ ਦਿੱਤੇ। ਉੱਥੇ ਹੀ mandy Takhar ਅਤੇ ਸ਼ੇਖਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਨੋਂ ਆਪਣੀ wedding ਰਿਸੈਪਸ਼ਨ ਤੇ ਕਪਲ ਡਾਂਸ ਕਰ ਰਹੇ ਨੇ। ਤੁਹਾਨੂੰ ਦੱਸ ਦਈਏ, mandy Takhar ਆਪਣੀ wedding ਰਿਸੈਪਸ਼ਨ ਤੇ ਗਾਊਨ ਵਿੱਚ ਨਜ਼ਰ ਆਈ ਅਤੇ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ। ਦੋਨਾਂ ਨੇ ਆਪਣੀ wedding ਰਿਸੈਪਸ਼ਨ ਤੇ ਖੂਬ ਇੰਜੋਏ ਕੀਤਾ। mandy Takhar ਦੇ ਹਸਬੰਡ ਸ਼ੇਖਰ ਵੱਲੋਂ ਰਿਸੈਪਸ਼ਨ ਪਾਰਟੀ ਤੇ ਡਾਂਸ ਪਰਫਾਰਮੈਂਸ ਵੀ ਦਿੱਤੀ ਗਈ, ਜਿਸ ਨੂੰ ਦੇਖ mandy Takhar ਖੂਬ ਖੁਸ਼ ਹੁੰਦੀ ਦਿਖਾਈ ਦਿੱਤੀ। ਬੀਤੇ ਕੁਝ ਦਿਨਾਂ ਤੋਂ ਹੀ mandy Takhar ਦੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਸਨ, ਜਿੱਥੇ ਪਹਿਲਾਂ mandy Takhar ਨੇ ਸਿੱਖ ਧਰਮ ਵਿੱਚ ਲਾਵਾਂ ਲੈ ਕੇ ਆਪਣੇ ਵਿਆਹ ਨੂੰ ਸੰਪੂਰਨ ਕੀਤਾ। ਇਸ ਤੋਂ ਬਾਅਦ ਹਿੰਦੂ ਧਰਮ ਦੇ ਅਕੋਰਡਿੰਗ ਦੋਨਾਂ ਨੇ ਫੇਰੇ ਵੀ ਲਏ ਐਂਡ ਸ਼ੇਖਰ ਵੱਲੋਂ mandy Takhar ਦੀ ਮੰਗ ਵਿੱਚ ਸਿੰਦੂਰ ਵੀ ਭਰਿਆ ਗਿਆ। ਉਹਨਾਂ ਦੇ ਫੇਰਿਆਂ ਦੀ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਅਤੇ ਇਸ ਸਭ ਤੋਂ ਬਾਅਦ ਫਾਈਨਲੀ ਦੋਨਾਂ ਦੀ wedding ਰਿਸੈਪਸ਼ਨ ਡਨ ਹੋਈ। ਵੈਲ, ਤੁਸੀਂ ਇਸ ਬਿਊਟੀਫੁਲ ਕਪਲ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਆਓ ਤੁਹਾਡੇ ਨਾਲ ਅੱਗੇ ਦੋਨਾਂ ਦੀ wedding ਰਿਸੈਪਸ਼ਨ ਦੀਆਂ ਵੀਡੀਓਜ਼ ਸਾਂਝੀਆਂ ਕਰਦੇ ਹਾਂ।
ਫਿਰਦਾ ਦਿਖਾਉਂਦਾ ਨਹੀਂ, ਉਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਉਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ ਨਹੀਂ, ਬਾਹਾਂ ਦੇ ਪਹਾੜ ਤੋੜਦਾ। ਤੂੰ ਹੀ ਬੋਲਦੀ ਏ ਗਾਣੇ, ਤੂੰ ਹੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨਹੀਂ ਬੋਲਦੀ ਰੇ ਗਾਣੇ, ਤੂੰ ਨਹੀਂ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।
ਕੀ ਬਾਤ ਹੈ, ਕੀ ਬਾਤ।